Sandhu Farm ਚੈਨਲ ਦੇਖ ਰਹੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਦੋ ਮੱਝਾਂ ਵਿਕਾਊ ਲੈ ਕੇ ਆਏ ਹਾਂ ਜੀ। ਮੱਝਾਂ ਇੱਧਰ ਹੋਰ ਵੀ ਖੜੀਆਂ ਨੇ, ਪਰ ਦੋ ਵਿਕਾਊ ਨੇ। ਇੱਕ ਆਹ ਤਾਜੀ ਸੂਈ ਹੈ, ਬਿਲਕੁਲ ਰਾਤ ਹੀ ਸੂਈ ਹੈ, ਤੇ ਇੱਕ ਆਹ ਸਾਹਮਣੇ ਖੜੀ ਹੋਈ ਹੈ। ਦੋਵਾਂ ਦੀ ਡਿਟੇਲ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦੇਣੀ ਹੈ ਜੀ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ ਤੇ ਤੁਸੀਂ ਉਹਦੇ ਤੇ ਗੱਲ ਕਰਕੇ ਕੋਈ ਹੋਰ ਡਿਟੇਲ ਜਾਣਕਾਰੀ ਲੈਣੀ ਤਾਂ ਉਹਦੇ ਤੋਂ ਲੈ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ ਜੀ, ਤੁਹਾਨੂੰ ਪੂਰੀ ਡਿਟੇਲ ਜਾਣਕਾਰੀ ਜਿਹੜੀ ਇਹਨਾਂ ਮੱਝਾਂ ਬਾਰੇ ਮਿਲ ਸਕੇ। ਤੇ ਇਹ ਦੋਵੇਂ ਵਿਕਾਊ ਨੇ, ਇੱਕ ਆਹ ਖੜੀ ਹੈ, ਇੱਕ ਉਧਰ ਖੜੀ ਹੈ ਸਾਹਮਣੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਵਾਲੀ ਇਹ ਰਾਤ ਹੀ ਸੂਈ ਹੈ ਤੇ ਵੀਡੀਓ ਬਣ ਰਹੀ ਹੈ ਜੀ ਨੇੜੇ ਆਰਐਸਡੀ ਕਾਲਜ ਫਿਰੋਜ਼ਪੁਰ ਸ਼ਹਿਰ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ ਜੀ। ਬਾਈ ਕੋਲੇ ਆਏ ਸੀਗੇ ਅੱਜ, ਬਾਈ ਉਹਨਾਂ ਦਾ ਵਪਾਰ ਦਾ ਕੰਮ ਹੈ ਜੀ। ਡਿਟੇਲ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਤੇ ਆਹ ਮੱਝ ਤੁਹਾਨੂੰ ਦੋਵੇਂ ਮੱਝਾਂ ਤੋਰ ਕੇ ਵੀ ਦਿਖਾਵਾਂਗੇ, ਡਿਟੇਲ ਜਾਣਕਾਰੀ ਵੀ ਲੈ ਕੇ ਦਿੰਨੇ ਆ ਜੀ। ਤੇ ਜਿਹੜੇ ਨਵੇਂ ਜੁੜੇ ਹੋ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ। ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਜੀ, ਫੇਸਬੁੱਕ ਪੇਜ ਨੂੰ ਕਰ ਲਓ ਫਾਲੋ। ਆਹ ਮੱਝ ਬਹੁਤ ਟੌਪ ਦੀ ਹੈ, ਅਡਰ ਕੁਆਲਿਟੀ ਬੜੀ ਸਿਰਾ ਦੀ, ਨਾੜਾਂ ਵੇਖ ਰਹੇ ਹੋ ਤੁਸੀਂ ਤੇ ਸੋਹਣਾ ਅਡਰ ਹੈ ਜੀ, ਸੋਹਣੇ ਥਣ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕਿੰਨਵੇਂ ਸੂਏ ਆ ਇਹ ਮੱਝ?
ਆ ਦੂਸਰਾ ਸੂਆ ਸੂਈ ਆ।
ਹੁਣ ਦੂਸਰਾ ਸੂਈ ਹੈ?
ਹਾਂਜੀ ਹਾਂਜੀ।
ਠੀਕ ਹੈ। ਬੱਚਾ ਕੀ ਦਿੱਤਾ?
ਬੱਚਾ ਕੱਟਾ ਹੀ ਦਿੱਤਾ ਹੈ।
ਕੱਟਾ?
ਹਾਂਜੀ।
ਆ ਕੱਟਾ ਦੇਖ ਰਹੇ ਹੋ ਜੀ। ਕਦੋਂ ਦੀ ਸੂਈ ਹੋਈ ਹੈ?
ਅੱਜ ਸੂਈ ਆ ਤੜਕੇ।
ਅੱਛਾ, ਅੱਜ ਹੀ ਸੂਈ ਹੈ, ਰਾਤ ਹੀ ਹੈ। ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ।
ਅੱਛਾ, ਠੀਕ ਹੈ।
ਹੁਣ ਦੂਜਾ ਸੂਆ।
ਠੀਕ ਹੈ ਬਾਈ। ਇਹ ਮੱਝ ਜਿਹੜੀ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਗ੍ਰੇਡਡ ਦੇ ਵਿੱਚ ਪੈਂਦੀ ਹੈ। ਬਾਕੀ ਤੁਸੀਂ ਆਪਣੀ ਤਸੱਲੀ ਕਰਕੇ ਖਰੀਦਣੀ ਹੈ ਜੀ। ਦੁੱਧ ਵੱਲੋਂ ਮੱਝ ਟੌਪ ਦੀ ਲੱਗ ਰਹੀ ਹੈ, ਕਿਉਂਕਿ ਇਹਦਾ ਇੱਧਰ ਨੂੰ ਤੋਰੀਂ ਅੰਦਰ ਵੱਲ ਨੂੰ, ਇਹਦਾ ਅਡਰ ਦਿਖਾ ਦਈਏ ਪਿੱਛੋਂ। ਅਡਰ ਸੋਹਣਾ ਬਣਾਇਆ ਜੀ ਮੱਝ ਨੇ। ਮੱਝ ਦੀ ਬਾਡੀ ਬੂਡੀ ਵੀ ਚੰਗੀ ਹੈ, ਬਾਡੀ ਬਣਤਰ ਸੋਹਣੀ ਹੈ। ਅੰਦਰ ਨੂੰ ਲੈ ਜਾ। ਆਹ ਦੇਖ ਰਹੇ ਹੋ ਜੀ ਤੁਸੀਂ, ਇਹ ਮੱਝ ਵਿਕਾਊ ਹੈ। ਨੰਬਰ ਬਾਈ ਦਾ ਤੁਹਾਨੂੰ ਦਿਆਂਗੇ ਜੀ। ਜਿਹੜੀ ਰੇਟ ਦੀ ਜਾਂ ਕੋਈ ਹੋਰ ਡਿਟੇਲ ਜਾਣਕਾਰੀ ਲੈਣੀ ਹੈ, ਉਹ ਮੋਬਾਈਲ ਦੇ ਉੱਪਰ ਹੀ ਮਿਲੂਗੀ। ਉਹ ਵੀ ਸੂਈ ਹੋਈ ਅੰਦਰ ਵਾਲੀ ਵੀ ਗੱਭਣ ਹੈ, ਬੰਦ ਫਿਰ ਉਹਦੀ ਗੱਲਬਾਤ ਦੱਸੀਏ। ਇਹ ਹੈ ਜੀ ਇੱਕ ਇੱਧਰ ਅੰਦਰ ਖੜੀ ਹੋਈ ਜਿਹੜੀ, ਉਹ ਗੱਭਣ ਹੈ ਜੀ ਆਹ ਵਾਲੀ। ਇਹ ਮੱਝ ਦਾ ਵੀ ਰੰਗ ਰੂਪ ਢਾਂਚਾ ਸੋਹਣਾ ਹੈ, ਪਰ ਪੂਛ ਇਹਦੀ ਵੀ ਜ਼ਿਆਦਾ ਚਿੱਟੀ ਹੈ। ਇਹ ਵੀ ਵਿਕਾਊ ਹੈ। ਇੱਕ ਹੀ ਨੰਬਰ ਚੱਲੂਗਾ ਸਕਰੀਨ ਦੇ ਉੱਪਰ, ਉਹ ਤੇ ਤੁਸੀਂ ਡਿਟੇਲ ਜਾਣਕਾਰੀ ਲੈ ਸਕਦੇ ਹੋ ਜੀ। ਮੂੰਹ ਮਾਂ ਇਹਦਾ ਸੋਹਣਾ ਲੰਬਾ, ਸਿੰਗ ਕਿਸੇ ਨੇ ਘਰੇ ਹੀ ਵੱਢੇ ਹੋਏ ਨੇ, ਇਹਦੇ ਵਿੱਚ ਲੱਗ ਗਏ ਹੋਣੇ ਸਿਰ ਦੇ, ਤੇ ਸੋਹਣੀ ਮੱਝ ਹੈ ਜੀ। ਇਹ ਗੱਭਣ ਹੈ?
ਚਲ ਇੱਕ ਨੂੰ ਗੱਲ ਕਰਦਾ ਸੀ। ਆਹ ਗੱਭਣ ਹੈ ਜੀ।
ਇਹ ਕਿੰਨੇ ਚਿਰ ਦੀ ਗੱਭਣ ਹੈ?
ਆਹ ਤਿਆਰ ਹੈ, ਲੈ ਜਾਓ ਪੰਜ ਛੇ ਦਿਨ ਲੈ ਜਾਓ।
ਅੱਛਾ, ਪੰਜ ਛੇ ਦਿਨ ਲਾਊਗੀ। ਠੀਕ ਹੈ। ਇਹਦਾ ਕਿੰਨਾ ਦੁੱਧ ਦੱਸਿਆ?
ਇਹਦਾ ਤੇਰਾਂ ਚੌਦਾਂ ਕਿਲੋ ਪਹਿਲੇ ਸੂਏ ਦੱਸਿਆ ਵੀ ਦੂਜੇ ਨੇ।
ਇਹ ਵੀ ਦੂਜਾ ਸੂਆ ਹੀ ਹੈ?
ਦੂਜਾ ਸੂਆ ਜੀ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਇਕਿਆਸੀ ਨੌ ਅਠਤਾਲੀ ਜ਼ੀਰੋ ਅਠੱਤਰ ਬਾਰਾਂ।
ਹਾਂਜੀ। ਇਕਿਆਸੀ,
ਇਕਿਆਸੀ ਨੌ ਅਠਤਾਲੀ ਜ਼ੀਰੋ ਅਠੱਤਰ, ਚੁਰਾਨਵੇਂ ਛੇ ਬਵੰਜਾ ਉੱਨੀ ਪੰਜ ਪੈਂਤੀ।
ਠੀਕ ਹੈ ਜੀ, ਦੋ ਨੰਬਰ ਨੇ ਜੀ, ਚੁਰਾਨਵੇਂ ਛੇ ਬਵੰਜਾ ਉੱਨੀ ਪੰਜ ਪੈਂਤੀ।
ਪੈਂਤੀ।
ਆਹ ਦੋ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ, ਇਹ ਤੋਰ ਕੇ ਦਿਖਾ ਦੇ ਤੇ ਇਹਦੇ ਉੱਪਰ ਤੁਸੀਂ ਡਿਟੇਲ ਜਾਣਕਾਰੀ ਲੈ ਸਕਦੇ ਹੋ ਜੀ। ਮੱਝ ਨੂੰ ਤੋਰ ਕੇ ਦਿਖਾਉਣੇ ਆ। ਜੇਕਰ ਤੁਸੀਂ ਵੀ ਕੋਈ ਐਵੇਂ ਦੀ ਵੀਡੀਓ ਬਣਾਉਣੀ ਹੈ, ਕੋਈ ਪਸ਼ੂ ਵੇਚਣਾ ਜਾਂ ਕਿਸੇ ਆਪਣੇ ਫਾਰਮ ਦੀ ਜਾਂ ਕਿਸੇ ਹੋਰ ਕਾਰੋਬਾਰ ਦੀ ਐਡ ਕਰਾਉਣੀ ਹੈ, ਤਾਂ ਮੇਰਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਪੰਜਾਹ ਪੈਂਤੀ ਪੰਜ ਸੌ ਛੇ। ਇਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਲੈ ਲੈ ਉਹਦੇ ਨਾਲ ਅੰਦਰ ਨੂੰ ਲੈ ਜਾ ਬਸ। ਆਹ ਦੇਖੋ ਜੀ, ਇਹ ਹੈ ਜੀ ਮੱਝ। ਅਡਰ ਕੁਆਲਿਟੀ ਇਹਦੀ ਵੀ ਸੋਹਣੀ ਹੈ। ਥਣ ਥੁਣ ਪੂਰਾ ਲੰਬਾ ਲੱਗਿਆ ਜੀ, ਲੇਵਾ ਦੇਖ ਰਹੇ ਹੋ। ਆਹ ਵੀ ਵਿਕਾਊ ਹੈ ਜੀ। ਤੇ ਨੰਬਰ ਦੋ ਸਕਰੀਨ ਦੇ ਉੱਪਰ ਚੱਲ ਰਹੇ ਨੇ ਜੀ, ਹੋਰ ਡਿਟੇਲ ਜਾਣਕਾਰੀ ਤੁਸੀਂ ਲੈ ਸਕਦੇ ਹੋ ਉਹਨਾਂ ਨੰਬਰਾਂ ਦੇ ਉੱਪਰ। ਅਡਰ ਕੁਆਲਿਟੀ ਦੇਖ ਰਹੇ ਹੋ ਤੁਸੀਂ ਹੁਣ ਸਕਰੀਨ ਦੇ ਉੱਪਰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ ਜੀ।